ਲਓ ਜੀ, ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਨ ਲੱਗੇ ਹਾਂ ਜਿਹੜੀ ਲਗਾਤਾਰਤਾ ਦੇ ਵਿੱਚ ਵੱਡਾ ਮਸਲਾ ਤੇ ਮੁਫਾਦ ਬਣਦੀ ਜਾ ਰਹੀ ਹੈ। ਇਸ ਦੇ ਮਸਲਾ ਤੇ ਮੁਫਾਦ ਬਣਨ ਦੇ ਪਿੱਛੇ ਕਾਰਨ ਕੀ ਨੇ, ਇਹ ਤੁਹਾਨੂੰ ਦੱਸਾਂਗੇ। ਦਰਅਸਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵਿਦੇਸ਼ ਯਾਤਰਾ ਦੇ ਉੱਪਰ ਜਾਇਆ ਗਿਆ। ਉਹ ਪੰਦਰਾਂ ਕੁ ਦਿਨ ਦੇ ਲਈ ਵਿਦੇਸ਼ ਗਏ ਨੇ, ਪਰ ਉਹਨਾਂ ਦਾ ਵਿਦੇਸ਼ ਜਾਣਾ ਕਿਤੇ ਨਾ ਕਿਤੇ ਹੁਣ ਆ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਨੇ ਬੀਬੀ ਜਗੀਰ ਕੌਰ ਹੋਰੀ, ਇਹ ਕਹਿ ਰਹੇ ਨੇ ਬਾਗੀ ਧੜੇ ਦੇ ਬਹੁਤ ਸਾਰੇ ਲੋਕ ਤੇ ਇਹ ਕਹਿ ਰਹੇ ਨੇ ਵਿਰੋਧੀ ਧਿਰ ਦੇ ਲੋਕ। ਬਹੁਤ ਵੱਡੇ ਪੱਧਰ ਦੇ ਉੱਪਰ ਇਹ ਗੱਲਾਂ ਪ੍ਰਚਾਰੀਆਂ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਐਸੇ ਸਮੇਂ ਦੇ ਵਿੱਚ ਵਿਦੇਸ਼ ਨਹੀਂ ਸੀ ਜਾਣਾ ਚਾਹੀਦਾ। ਹਾਲਾਂਕਿ ਉਹ ਧਰਮ ਪ੍ਰਚਾਰ ਦੇ ਆ ਬਹੁਤ ਸਾਰੇ ਤੌਰ ਤਰੀਕਿਆਂ ਦੇ ਕਰਕੇ ਹੀ ਉੱਥੇ ਪਹੁੰਚੇ ਹੋਣਗੇ, ਪਰ ਆ ਇਹ ਚੀਜ਼ਾਂ ਲਗਾਤਾਰ ਗਰਾਊਂਡ ਦੇ ਉੱਪਰ ਪ੍ਰਚਾਰੀਆਂ ਜਾ ਰਹੀਆਂ ਨੇ ਜਾਂ ਫਿਰ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਚੀਜ਼ ਦੀ ਚਰਚਾ ਜਾਂ ਫਿਰ ਉੱਗ ਸੁੱਗ ਨਿਕਲਣੀ ਸ਼ੁਰੂ ਹੋ ਚੁੱਕੀ ਹੈ ਕਿ ਭਾਈ ਇੱਕ ਪਾਸੇ ਸੱਤ ਮੈਂਬਰੀ ਕਮੇਟੀ ਦੀ ਉਲਝਣ ਪਈ ਹੋਈ ਹੈ, ਜਿਸ ਨੂੰ ਲੈ ਕੇ ਹਾਲਾਂਕਿ ਭਾਵੇਂ ਆਉਣ ਵਾਲੇ ਕੱਲ, ਯਾਨੀ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਬਾਬਤ ਮੀਟਿੰਗ ਸੱਦ ਲਈ ਗਈ ਹੈ ਵਰਕਿੰਗ ਕਮੇਟੀ ਦੀ, ਆਉਣ ਵਾਲੇ ਕੱਲ ਨੂੰ ਇਸ ਮੀਟਿੰਗ ਦੇ ਵਿੱਚ ਕੋਈ ਵੱਡਾ ਫੈਸਲਾ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਆ ਸਕਦਾ ਹੈ। ਪਰ ਕਿਤੇ ਨਾ ਕਿਤੇ ਵਿਰੋਧੀਆਂ ਦੇ ਵੱਲੋਂ ਇਹ ਦੋਸ਼ ਵੀ ਲਾਏ ਜਾ ਰਹੇ ਨੇ ਕਿ ਭਾਈ ਐਸੀ ਸਥਿਤੀ ਦੇ ਵਿੱਚ ਪੂਰੇ ਸਿੱਖ ਸਿਆਸਤਦਾਨ ਜਿਹੜੇ ਨੇ ਜਾਂ ਫਿਰ ਕਹਿ ਲਈਏ ਧਾਰਮਿਕ ਸਿਆਸਤ ਜਿਹੜੀ ਆ ਉਹ ਇਸ ਵਕਤ ਉਥਲ-ਪੁਥਲ ਹੋਈ ਪਈ ਹੈ ਤੇ ਐਸੇ ਸਮੇਂ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਇਸ ਮਚੇ ਹੋਏ ਤਮਾਮ ਆਪ ਕਹਿ ਲਈਏ ਕਿ ਤਮਾਮ ਗਲਿਆਰਿਆਂ ਦੇ ਵਿੱਚ ਮਚੀ ਹੋਈ ਜਿਹੜੀ ਭਾਂਬੜ ਹੈ ਜਾਂ ਫਿਰ ਕਹਿ ਲਈਏ ਇਹ ਤਮਾਮ ਵੱਡੇ ਸਵਾਲ ਨੇ ਜਿਹੜੇ ਇਹਨਾਂ ਦੇ ਹੱਲ ਹੋਣ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਵਿਦੇਸ਼ ਨਹੀਂ ਸੀ ਜਾਣਾ ਚਾਹੀਦਾ। ਹੁਣ ਵੱਡੇ ਸਵਾਲ ਇੱਥੇ ਇਹ ਵੀ ਉੱਠ ਰਹੇ ਨੇ ਕਿ ਉਹਨਾਂ ਦੇ ਵਿਦੇਸ਼ ਜਾਣ ਦੇ ਪੰਦਰਾਂ ਦਿਨਾਂ ਦੇ ਅੰਦਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਛੁੱਟੀ ਕਰਨ ਦੀਆਂ ਕਾਰਵਾਈਆਂ ਤਾਂ ਨਹੀਂ ਆਰੰਭੀਆਂ ਜਾਣਗੀਆਂ, ਕਿਉਂਕਿ ਵਿਰੋਧੀਆਂ ਦੇ ਵੱਲੋਂ ਤਾਂ ਪਹਿਲਾਂ ਹੀ ਦੋਸ਼ ਲਾਏ ਜਾ ਰਹੇ ਸੀ, ਵਿਰੋਧੀਆਂ ਦੇ ਵੱਲੋਂ ਤਾਂ ਪਹਿਲਾਂ ਹੀ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਕਿਸੇ ਨਾ ਕਿਸੇ ਤਰੀਕੇ ਬਹੁਤ ਵੱਡੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਫੈਸਲੇ ਲਏ ਜਾਣਗੇ। ਸੋ ਇਹ ਸਥਿਤੀਆਂ ਕਿੱਥੇ ਜਾ ਕੇ ਰੁਕਣਗੀਆਂ, ਕਿਸ ਤਰੀਕੇ ਦੇ ਨਾਲ ਰੁਕਣਗੀਆਂ, ਇਹ ਇਸ ਵਕਤ ਵੱਡਾ ਸਵਾਲ ਜ਼ਰੂਰ ਬਣਿਆ ਪਿਆ। ਪਰ ਕਿਤੇ ਨਾ ਕਿਤੇ ਜ਼ਰੂਰ ਸਵਾਲ ਜਿਹੜੇ ਨੇ ਉਹ ਵਾਜਬ ਉਦੋਂ ਹੋ ਜਾਂਦੇ ਨੇ ਜਦੋਂ ਆ ਪਿਛਲੇ ਸਮੇਂ ਦੇ ਵਿੱਚ ਕਾਰਵਾਈਆਂ ਨੂੰ ਲੈ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਤਾਂ ਕਹੀ ਗਈ ਕਿ ਭਾਈ ਅਸੀਂ ਸਟੈਂਡ ਦੇ ਉੱਪਰ ਸਪਸ਼ਟ ਹਾਂ, ਸੱਤ ਮੈਂਬਰੀ ਕਮੇਟੀ ਦਾ ਸਟੈਂਡ ਜਿਹੜਾ ਉਹ ਸਪਸ਼ਟ ਹੈ, ਉਹਨਾਂ ਦੇ ਵੱਲੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਹਿ ਲਈਏ ਕਿ ਮੈਂਬਰਸ਼ਿਪ ਹੈ ਉਹ ਦਿੱਤੀ ਜਾਵੇਗੀ। ਪਰ ਐਸੇ ਸਮੇਂ ਦੇ ਵਿੱਚ ਜਿਸ ਤਰੀਕੇ ਉਹਨਾਂ ਦੇ ਵੱਲੋਂ ਪੰਦਰਾਂ ਕੁ ਦਿਨ ਦਾ ਸਮਾਂ ਬਾਹਰ ਲਾਇਆ ਜਾਣਾ ਹੈ, ਹੁਣ ਪੰਦਰਾਂ ਦਿਨ ਦੇ ਵਿੱਚ ਇੱਥੇ ਕੋਈ ਵੱਡੀ ਕਾਰਵਾਈ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਾਂ ਨਹੀਂ ਕਰ ਦਿੱਤੀ ਜਾਵੇਗੀ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਸੋ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਜਿਹੜੇ ਨੇ ਸਿੱਖ ਸੰਗਤ ਦੇ ਵੱਲੋਂ, ਪੰਜਾਬ ਦੀ ਆਵਾਮ ਦੇ ਵੱਲੋਂ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਅਸੀਂ ਵੀ ਆਪਣੀ ਘੋਖ ਪੜਤਾਲ ਜਾਰੀ ਰੱਖੀ ਹੋਈ ਹੈ ਤੇ ਤਮਾਮ ਸਵਾਲਾਂ ਦੇ ਜਵਾਬ ਜਿਹੜੇ ਨੇ ਕਿਤੇ ਨਾ ਕਿਤੇ ਲੈਣ ਦੀ, ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸੇ ਸਾਰੀ ਖਬਰ ਦੇ ਉੱਪਰ, ਇਸੇ ਸਾਰੀ ਜਾਂਚ ਦੇ ਉੱਪਰ ਜਾਂ ਫਿਰ ਘੋਖ ਪੜਤਾਲ ਦੇ ਉੱਪਰ ਮੇਰੇ ਸਹਿਯੋਗੀ ਜਿਹੜੇ ਨੇ ਵਿਵੇਕ ਕੁਮਾਰ, ਉਹ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਪਰ, ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ।
ਵਿਵੇਕ, ਇਹ ਕੀ ਪਰਿਸਥਿਤੀ ਬਣੀ ਪਈ ਹੈ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ, ਜਾਂ ਫਿਰ ਖਾਸ ਤੌਰ ਦੇ ਉੱਪਰ ਗੱਲ ਕਰੀਏ ਤਾਂ ਦੋ ਦਸੰਬਰ ਵੀਹ ਸੌ ਚੌਵੀ ਤੋਂ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਉੱਪਰ ਕਾਰਵਾਈ ਹੋਈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਆ ਜਿਹੜੇ ਜਥੇਦਾਰ ਫੂਲਾ ਸਿੰਘ ਹੋਰਾਂ ਦੀ ਛਵੀ ਨਜ਼ਰ ਆ ਰਹੀ ਸੀ ਸ਼੍ਰੀ Akal takhat sahib ਦੇ ਇਸ ਫਰਮਾਨ ਤੋਂ ਬਾਅਦ, ਪਰ ਹੁਣ ਦੁਬਾਰਾ ਫਿਰ ਪਰਿਸਥਿਤੀਆਂ ਉਸੇ ਤਰੀਕੇ ਦੀਆਂ ਪੈਦਾ ਹੋ ਚੁੱਕੀਆਂ ਨੇ। ਪੰਦਰਾਂ ਕੁ ਦਿਨ ਦੇ ਲਈ ਕਹਿੰਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵਿਦੇਸ਼ ਗਏ ਨੇ ਤੇ ਹੁਣ ਉਹਨਾਂ ਦੇ ਪਿੱਛੋਂ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ, ਜਾਂ ਫਿਰ ਮੈਂ ਕਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਛੁੱਟੀ ਹੋ ਸਕਦੀ ਹੈ।
ਜੀ ਬਿਲਕੁਲ ਬਿਲਕੁਲ ਵਾਜਬ ਤੁਸੀਂ ਗੱਲ ਆਖੀ ਹੈ ਕਿ ਜਿਵੇਂ ਤੁਸੀਂ ਆਪ ਹੀ ਦੱਸਤਾ ਹੈ ਕਿ ਗਿਆਨੀ ਰਘਬੀਰ ਸਿੰਘ ਇਸ ਵੇਲੇ ਜਿਹੜਾ ਨੇ England ਦੀ ਫਲਾਈਟ ਚੜ੍ਹ ਚੁੱਕੇ ਨੇ।
ਹੂੰ
ਸੁਖਬੀਰ, ਤੁਹਾਨੂੰ ਯਾਦ ਹੋਏਗਾ ਕਿ ਜਿਸ ਤਰੀਕੇ ਦਾ ਵਤੀਰਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਚਾਹੇ ਉਹ ਦੋ ਦਸੰਬਰ ਦੀ ਕਾਰਵਾਈ ਹੋਵੇ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਨਾ ਹੋਵੇ, ਇੱਕ ਵੱਖਰੀ ਕਮੇਟੀ ਬਣਾ ਦਿੱਤੀ ਹੋਵੇ, ਜਾਂ ਫਿਰ ਜਿਹੜੀ ਕਮੇਟੀ ਨੇ ਅਕਾਲੀ ਦਲ ਦੀਆਂ ਭਰਤੀਆਂ ਕਰਨੀਆਂ ਸੀ ਉਸ ਕਮੇਟੀ ਨੂੰ ਇਨ ਬਿਨ ਹੁਕਮਾਂ ਦੇ ਤਹਿਤ ਲਾਗੂ ਨਾ ਕਰਨਾ ਹੋਵੇ।
ਹੂੰ ਹੂੰ ਹਾਂ।
ਸੋ ਇਹ ਸਭ ਨੂੰ ਲੈ ਕੇ ਜਿਸ ਤਰੀਕੇ ਦੀਆਂ ਸ਼ਿਕਾਇਤਾਂ ਸ਼੍ਰੀ Akal takhat sahib ਤੇ ਪਹੁੰਚ ਰਹੀਆਂ ਸੀ, ਚਿੱਠੀਆਂ ਪਹੁੰਚ ਰਹੀਆਂ ਸੀ, ਦਬਾਅ ਵਧਦਾ ਜਾ ਰਿਹਾ ਸੀ ਜਥੇਦਾਰ ਸਾਹਿਬਾਨਾਂ ਦੇ ਉੱਤੇ, ਤਾਂ ਜਥੇਦਾਰ ਦੇ ਵੱਲੋਂ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਇੱਕ ਮੁਲਾਕਾਤ ਬੁਲਾਈ ਗਈ ਸੀ ਅਠਾਈ ਜਨਵਰੀ ਨੂੰ, ਜਦੋਂ ਛੱਬੀ ਜਨਵਰੀ ਨੂੰ ਦੁਪਹਿਰ ਦੇ ਬਾਰਾਂ ਵੱਜ ਕੇ ਪੱਚੀ ਮਿੰਟ ਤੇ ਖਬਰ ਸਾਹਮਣੇ ਆਉਂਦੀ ਹੈ ਕਿ ਜਥੇਦਾਰ ਸਾਹਿਬਾਨ ਦੇ ਰੁਝੇਵੇਂ ਕਰਕੇ ਇਹ ਮੀਟਿੰਗ ਮੁਲਤਵੀ ਹੋ ਗਈ।
ਹੂੰ ਹੂੰ ਬਿਲਕੁਲ।
ਉਦੋਂ ਤੋਂ ਹੀ ਪੰਥ ਦੇ ਦਿਲਾਂ ਦੇ ਵਿੱਚ ਇਹ ਗੱਲ ਸਾਹਮਣੇ ਆਉਣ ਲੱਗ ਗਈ ਸੀ ਕੀ ਜਥੇਦਾਰ ਸਾਹਿਬਾਨ ਗੋਡੇ ਟੇਕ ਗਏ ਨੇ, ਕੀ ਜਥੇਦਾਰ ਸਾਹਿਬਾਨ ਕਿਸੇ ਪ੍ਰਭਾਵ ਹੇਠ ਆ ਗਏ ਨੇ, ਕਿ ਜਥੇਦਾਰ ਸਾਹਿਬਾਨ ਇਸ ਗੱਲ ਦਾ ਲੋਡ ਹੀ ਇੰਨਾ ਜ਼ਿਆਦਾ ਲੈ ਗਏ, ਦਬਾਅ ਵੀ ਇੰਨਾ ਜ਼ਿਆਦਾ ਲੈ ਗਏ ਕਿ ਉਹਨਾਂ ਨੇ ਹਜੇ ਥੋੜੇ ਹੋਰ ਦਿਨ ਲਏ ਨੇ ਇਸ ਪੂਰੇ ਘਟਨਾਕ੍ਰਮ ਨੂੰ ਹੋਣ ਲਈ ਲੈ ਕੇ।
ਹਾਂ।
ਪਰ ਇਹ ਸਭ ਦੇ ਦਰਮਿਆਨ ਸ਼ਾਮ ਨੂੰ ਪੰਜ ਵੱਜ ਕੇ ਪੰਦਰਾਂ ਕੁ ਮਿੰਟ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਸਾਹਮਣੇ ਆਉਂਦੇ ਨੇ।
ਹਾਂ।
ਹਰਪ੍ਰੀਤ ਸਿੰਘ ਇੱਕ ਵੀਡੀਓ ਪਾਉਂਦੇ ਨੇ ਗੱਡੀ ਦੇ ਵਿੱਚ ਬੈਠ ਕੇ ਤੇ ਭਵਿੱਖਬਾਣੀ ਕਰ ਜਾਂਦੇ ਨੇ ਕਿ ਦੇਖੋ ਜੀ, ਦਬਾਅ ਹੇਠ ਜਿਹੜੀ ਹੈ ਇੱਕ ਸ਼ਰਾਰਤ ਦੇ ਤਹਿਤ ਇਹ ਮੀਟਿੰਗ ਮੁਲਤਵੀ ਕਰਵਾਈ ਗਈ ਹੈ।
ਹੂੰ ਹੂੰ
ਮੀਟਿੰਗ ਮੁਲਤਵੀ ਕਰਵਾ ਕੇ ਹੁਣ ਇੱਕ ਐਗਜ਼ੀਕਿਊਟਿਵ ਮੈਂਬਰੀ ਜਿਹੜੀ ਕਮੇਟੀ ਹੈ SGPC ਦੀ, ਉਹਦੀ ਮੀਟਿੰਗ ਬੁਲਾਈ ਜਾਊਗੀ।
ਹੂੰ
ਮੀਟਿੰਗ ਦੇ ਵਿੱਚ ਮੈਨੂੰ ਲਾਂਭੇ ਕਰਤਾ ਜਾਊਗਾ, ਨਵਾਂ ਜਥੇਦਾਰ ਕੌਮ ਨੂੰ ਦੇ ਦਿੱਤਾ ਜਾਊਗਾ, ਮੇਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ, ਦੂਸ਼ਣਬਾਜ਼ੀਆਂ ਲੱਗਣਗੀਆਂ।
ਹੂੰ
ਤੇ ਨਾਲ ਦੀ ਨਾਲ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਉਹ ਚਰਚਾ ਦੇ ਵਿੱਚ ਆਉਂਦੀ ਹੈ, ਜਦੋਂ ਸਿੰਘ ਸਾਹਿਬਾਨ ਦੋਵੇਂ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਵੀਰ ਸਿੰਘ ਇੱਕੋ ਮੰਚ ਤੇ ਇਕੱਠੇ ਦਿਖਾਈ ਦਿੰਦੇ ਨੇ।
ਹਾਂ, ਨਾਂਦੇੜ ਸਾਹਿਬ ਦੀ ਸਟੇਜ ਦੀ ਤੁਸੀਂ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ, ਨਾਂਦੇੜ ਸਾਹਿਬ ਦੀ ਸਟੇਜ ਦੀ ਗੱਲ ਕਰ ਰਹੇ ਹਾਂ।
ਹੂੰ ਹੂੰ
ਤੇ ਉਦੋਂ ਜਿਹੜੇ ਛਿਆਨਵੇਂ ਕਰੋੜੀ ਦਲ ਹੈ ਨਿਹੰਗ ਸਿੰਘਾਂ ਦਾ, ਉਹਦੇ ਆਗੂ ਜਿਹੜੇ ਨੇ ਬਾਬਾ ਬਲਵੀਰ ਸਿੰਘ ਜੀ, ਉਹ ਇੱਕ ਬਿਆਨ ਦਿੰਦੇ ਨੇ ਕਿ ਤੁਸੀਂ ਬਹੁਤ ਵਧੀਆ ਫੈਸਲੇ ਲੈ ਰਹੇ ਹੋ, ਕੌਮ ਤੁਹਾਡੇ ਨਾਲ ਹੈ, ਤੁਸੀਂ ਇਸੇ ਤਰੀਕੇ ਨਾਲ ਫੈਸਲੇ ਲਓ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ, ਸਾਨੂੰ ਹੁਣ ਤੁਹਾਡੇ ਤੋਂ ਜਥੇਦਾਰ ਫੂਲਾ ਸਿੰਘ ਨਜ਼ਰ ਆਉਂਦੇ ਨੇ।
ਹੂੰ ਹੂੰ ਬਿਲਕੁਲ।
ਪਰ ਉਸ ਦੇ ਨਾਲ ਹੀ ਇੱਕ ਗੱਲ ਹੋਰ ਕਹਿ ਗਏ ਕਿ ਜਥੇਦਾਰ ਸਾਹਿਬਾਨ ਕਿਤੇ ਹੁਣ ਅਸਤੀਫੇ ਨਾ ਦੇਣ ਲੱਗ ਜਿਓ, ਭੱਜਣ ਨਹੀਂ ਦਿੰਦੇ।
ਹੂੰ ਹਾਂ,
ਤਾਂ ਆਪਾਂ ਉਸ ਦਿਨ ਵੀ ਸੁਖਬੀਰ ਇੱਕ ਪੂਰਾ ਐਪੀਸੋਡ ਇਸ ਚੀਜ਼ ਤੇ ਕੀਤਾ ਸੀ ਕਿ ਜਥੇਦਾਰ ਸਾਹਿਬਾਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਕਿਉਂਕਿ ਦੇਖੋ ਧੂੰਆਂ ਉਦੋਂ ਹੀ ਉੱਠਦਾ ਜਦੋਂ ਅੱਗ ਲੱਗਦੀ ਹੈ।
ਥੱਲੇ ਅੱਗ ਹੋਵੇ, ਬਿਲਕੁਲ।
ਬਿਲਕੁਲ। ਤੇ ਦੇਖੋ ਇੱਕ ਅਠਾਈ ਜਨਵਰੀ ਦੀ ਮੀਟਿੰਗ ਮੁਲਤਵੀ ਹੋਣਾ, ਉਸ ਤੋਂ ਬਾਅਦ ਇਹ ਨਾ ਦੱਸਿਆ ਜਾਣਾ ਕਿ ਗਿਆਨੀ ਰਘਵੀਰ ਸਿੰਘ ਦੇ ਰੁਝੇਵੇਂ ਕਿੰਨੇ ਦਿਨ ਨੇ, ਕਿੰਨੇ ਘੰਟੇ ਨੇ, ਕਿੰਨੇ ਦਿਨ ਗਿਆਨੀ ਸਾਹਿਬ ਜਿਹੜੇ ਨੇ ਉਹ ਬਿਜ਼ੀ ਨੇ ਤੇ ਅਗਲੀ ਮੀਟਿੰਗ ਕਦੋਂ ਹੋਏਗੀ, ਕਦੋਂ ਅਗਲਾ ਸਮਾਂ ਦਿੱਤਾ ਜਾਵੇਗਾ, ਇਸ ਬਾਬਤ ਕੋਈ ਜਾਣਕਾਰੀ ਜਿਹੜੀ ਆ ਨਹੀਂ ਦਿੱਤੀ ਗਈ।
ਹੂੰ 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 ਹੂੰ
ਇਸ ਸਭ ਤੋਂ ਬਾਅਦ ਤੁਸੀਂ ਦੇਖੋ ਕਿ ਅੱਜ ਖਬਰ ਆਉਂਦੀ ਹੈ ਕਿ ਗਿਆਨੀ ਰਘਵੀਰ ਸਿੰਘ ਹੋਰੀ ਜਿਹੜਾ ਨੇ ਉਹ England ਪਹੁੰਚ ਗਏ ਨੇ, ਜਾ ਰਹੇ ਨੇ ਪਰਿਵਾਰ ਸਮੇਤ ਕੁਝ ਦਿਨ ਦੇ ਲਈ।
ਹੂੰ
ਹੁਣ ਕਿੰਨੇ ਦਿਨਾਂ ਦੇ ਲਈ ਗਏ ਨੇ? ਕੁਝ ਕਹਿ ਰਹੇ ਨੇ ਜੀ ਦਸ ਦਿਨ ਗਏ ਨੇ ਤੇ ਪੰਦਰਾਂ ਦਿਨ ਵੀ ਹੋ ਸਕਦੇ ਨੇ।
ਬਿਲਕੁਲ।
ਮਤਲਬ ਨਾ ਤਾਂ ਮੀਟਿੰਗ ਦਾ ਸਮਾਂ ਦੂਸਰਾ ਦਿੱਤਾ ਗਿਆ, ਨਾ ਤਾਂ ਵਾਪਸ ਆਉਣ ਦਾ ਹਜੇ ਤੱਕ ਸਮਾਂ ਦਿੱਤਾ ਗਿਆ। ਜਾਣ ਦੀਆਂ ਟਿਕਟਾਂ ਪੱਕੀਆਂ ਸੀਗੀਆਂ, ਆਉਣ ਦੀ ਟਿਕਟ ਹਜੇ ਤੱਕ ਪੱਕੀ ਨਹੀਂ ਹੈ।
ਹੂੰ
ਹੁਣ ਜਦ ਦੇ ਗਿਆਨੀ ਸਾਹਿਬ ਜਿਹੜੇ ਨੇ ਉਹ ਚੜ੍ਹਦੇ ਨੇ ਜਹਾਜ਼, ਨਾਲ ਦੀ ਨਾਲ ਪੰਜਾਬ ਦੇ ਵਿੱਚ ਖਾਸ ਕਰਕੇ ਚਰਚਾਵਾਂ ਸ਼ੁਰੂ ਹੋ ਜਾਂਦੀਆਂ ਨੇ, ਨਵੀਆਂ ਚਰਚਾਵਾਂ ਕਿ ਭਾਈ ਇਹ ਹੁਣ ਖੁਦ ਗਏ ਨੇ England ਜਾਂ ਇਹ ਭੇਜੇ ਗਏ ਨੇ, ਕਿਉਂਕਿ ਇਹ ਸਭ ਦੇ ਦਰਮਿਆਨ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ।
ਹੂੰ ਹੂੰ
ਉਹ ਵੀ ਮੈਂ ਯਕੀਨ ਦਾ ਨਾ ਕਿ ਅੱਜ ਇੱਕ ਹੋਰ ਐਲਾਨ ਹੋ ਗਿਆ ਜੀ, ਕੱਲ ਨੂੰ ਸ਼੍ਰੋਮਣੀ ਅਕਾਲੀ ਦਲ ਇੱਕ ਮੀਟਿੰਗ ਕਰ ਰਿਹਾ ਹੈ, ਇੱਕ ਹੰਗਾਮੀ ਮੀਟਿੰਗ ਬੁਲਾ ਲਈ ਗਈ ਹੈ ਚੰਡੀਗੜ੍ਹ ਦਫ਼ਤਰ ਦੇ ਵਿੱਚ, ਤੇ ਸਭ ਦੇ ਦਰਮਿਆਨ ਕਹਿੰਦੇ ਜੀ ਜਥੇਦਾਰ ਸਾਹਿਬਾਨਾਂ ਨੂੰ ਇੱਕ ਕਮੇਟੀ ਮਿਲ ਕੇ ਆਈ ਹੈ।
ਬਿਲਕੁਲ। ਹੂੰ
ਕਮੇਟੀ ਦੇ ਵੱਲੋਂ ਲਗਾਤਾਰ ਸਮਾਂ ਮੰਗਿਆ ਜਾ ਰਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੀ ਤਿੰਨ ਮੈਂਬਰੀ ਕਮੇਟੀ ਕੰਮ ਕਰ ਰਹੀ ਹੈ।
ਵਿਵੇਕ, ਇੱਥੇ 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 ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਸ ਤਰੀਕੇ ਆਪਾਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੀ ਅਕਸਰ ਜ਼ਿਕਰ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੜੀ ਹੀ ਇਹ ਰਣਨੀਤਿਕ ਤਰੀਕੇ ਦੇ ਨਾਲ ਇਹ ਸਾਰੀ ਆਂਢ ਸਾਂਢ ਬੁਣੀ ਗਈ ਹੈ, ਕਿ ਇਹ ਵੀ ਇੱਕ ਉਸੇ ਚੀਜ਼ ਦਾ ਪਾਰਟ ਆਪਾਂ ਮੰਨ ਸਕਦੇ ਹਾਂ ਕਿ ਇੱਧਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵਿਦੇਸ਼ ਯਾਤਰਾ ਦੇ ਉੱਪਰ ਜਾਇਆ ਗਿਆ, ਨਾਲ ਹੀ ਦੂਸਰੇ ਦਿਨ ਉਹਨਾਂ ਵੱਲੋਂ ਮੀਟਿੰਗ ਸੱਦ ਲਈ ਗਈ, ਕਿਉਂਕਿ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਿਛਲੇ ਸਮੇਂ ਦੇ ਵਿੱਚ ਅਸਤੀਫਾ ਲੈਣ ਦੇ ਲਈ ਤਾਂ ਬਹੁਤ ਲਟਕਾਈ ਗਈ, ਉਦੋਂ ਤਾਂ ਇੰਨੀ ਛੇਤੀ ਮੀਟਿੰਗ ਕੀਤੀ ਨਹੀਂ ਗਈ ਤੇ ਹੁਣ ਤਾਂ ਕੁਝ ਘੰਟੇ ਵੀ ਪੈਣ ਨਹੀਂ ਦਿੱਤੇ ਗਏ ਤੇ ਆਉਣ ਵਾਲੇ ਕੱਲ੍ਹ ਨੂੰ ਕਹਿੰਦੇ ਮੀਟਿੰਗ ਹੈ।
ਬਿਲਕੁਲ, ਦੇਖੋ ਸੁਖਬੀਰ, ਜੇ ਕੜੀਆਂ ਜੋੜੀਏ ਤਾਂ ਕੜੀਆਂ ਬਹੁਤ ਦੂਰ ਤੱਕ ਜਾਂਦੀਆਂ ਨੇ, ਪਰ ਇਸ ਵੇਲੇ ਪੰਥ ਦੇ ਵਿੱਚ ਜੋ ਸਵਾਲ ਪੈਦਾ ਹੋਏ ਨੇ ਜਾਂ ਪੰਥ ਦੇ ਦਿਲਾਂ ਦੇ ਵਿੱਚ ਜੋ ਬਲਬਲੇ ਨਿਕਲ ਕੇ ਸਾਹਮਣੇ ਆ ਰਹੇ, ਮੈਂ ਇੱਕ ਵਾਰੀ ਉਹ ਤੁਹਾਨੂੰ ਜਿਹੜਾ ਸਪਸ਼ਟ ਕਰਦਾ।
ਹੂੰ
ਜਿਵੇਂ ਮੈਂ ਇੱਕ ਪਹਿਲਾਂ ਗੱਲ ਦੱਸੀ ਕਿ ਹੁਣ ਪੰਥ ਦੇ ਦਿਲਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਸਾਡੇ ਤੱਕ ਕੋਈ ਸਵਾਲ ਪਹੁੰਚ ਰਹੇ ਨੇ ਕਿ ਜਥੇਦਾਰ ਸਾਹਿਬਾਨ ਖੁਦ England ਗਏ ਨੇ ਜਾਂ ਫਿਰ ਉਹਨਾਂ ਨੂੰ ਛੁੱਟੀਆਂ ਦੇ ਕੇ ਭੇਜਿਆ ਗਿਆ।
ਹੂੰ ਹੂੰ ਹੂੰ
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਲਈ ਗਈ ਹੈ, ਇਸ ਸਭ ਦੇ ਦਰਮਿਆਨ ਇੱਕ ਖਬਰ ਇਹ ਵੀ ਹੈ ਸੁਖਬੀਰ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕਾਰਵਾਈ ਕਰ ਰਹੀ ਸੀਗੀ, ਜਾਂਚ ਕਰ ਰਹੀ ਹੈ, ਉਸ ਦੀ ਵੀ ਮੀਟਿੰਗ ਜਿਹੜੀ ਆ ਉਹ ਜਥੇਦਾਰ ਸਾਹਿਬਾਨਾਂ ਤੋਂ ਲਗਾਤਾਰ ਸਮਾਂ ਮੰਗ ਰਹੀ ਸੀ ਗਿਆਨੀ ਰਘਵੀਰ ਸਿੰਘ ਕੋਲ।
ਹੂੰ ਜੀ ਹੂੰ ਬਿਲਕੁਲ।
ਕੀ ਹੁਣ ਉਸ ਜਿਹੜੀ ਜਥੇਬੰਦੀ ਸੀ ਜਾਂ ਫਿਰ ਜਿਹੜੀ ਉਹ ਜਾਂਚ ਕਮੇਟੀ ਹੈ ਉਹਨੂੰ ਮੁਲਾਕਾਤ ਦਾ ਹਜੇ ਤੱਕ ਸਮਾਂ ਦਿੱਤਾ ਨਹੀਂ ਗਿਆ।
ਹੂੰ
ਇਹ ਜ਼ਰੂਰ ਹੈ ਕਿ ਲਗਾਤਾਰ ਫੋਨ ਤੇ ਸੰਪਰਕ ਦੇ ਵਿੱਚ ਨੇ, ਬਾਹਰ ਜਾ ਕੇ ਜਿਹੜਾ ਹੈ ਉਹ ਵਾਪਸ ਜਿਹੜਾ ਉੱਥੇ ਫੋਨ ਤੇ ਸੰਪਰਕ ਕਰ ਸਕਦੇ ਨੇ।
ਹੂੰ
ਇੱਥੋਂ ਇਹ ਵੀ ਲੱਗ ਸਕਦਾ ਕਿ ਜੇ ਕੀ ਰਿਪੋਰਟ ਜਿਹੜੀ ਦੇਣੀ ਆ ਉਸ ਕਮੇਟੀ ਨੇ, ਇਹਦੇ ਬਾਰੇ ਜਥੇਦਾਰ ਸਾਹਿਬਾਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਵੇ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ। ਇਸ ਤੋਂ ਬਾਅਦ ਕਿ ਪੰਥ ਦੇ ਵਿੱਚ ਗੱਲਾਂ ਨਾ ਆਣ, ਇਹ ਵੀ ਹੋ ਸਕਦਾ ਸੁਖਬੀਰ ਕਿ ਇਧਰੋਂ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੋਵੇ ਤੇ ਉਧਰੋਂ ਜਿਹੜਾ ਦੂਸਰੇ ਦਿਨ ਜਾਂ ਫਿਰ ਉਹ ਤੋਂ ਅਗਲੇ ਹਫ਼ਤੇ ਗਿਆਨੀ ਰਘਬੀਰ ਸਿੰਘ ਦਾ ਜਹਾਜ਼ ਜਿਹੜਾ ਪੰਜਾਬ 'ਚ ਲੈਂਡ ਵੀ ਕਰ ਜੇ। ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ, ਕਿਉਂਕਿ ਅਜਿਹਾ ਸਿਨੈਰੀਓ ਵੀ ਬਣ ਰਿਹਾ ਹੈ। ਪਰ ਜਿਹੜੇ ਦਸ ਜਾਂ ਪੰਦਰਾਂ ਦਿਨ ਦੀ ਗੱਲ ਹੈ, ਦਸ ਤੋਂ ਪੰਦਰਾਂ ਦਿਨ ਦੇ ਵਿਚਕਾਰ ਪੰਜ ਦਿਨ ਆਉਂਦੇ ਨੇ, ਤੇ ਇਸ ਸਮੇਂ ਪੰਥ ਜਿਹੜੀ ਸਿਚੁਏਸ਼ਨ ਦੇ ਵਿੱਚ ਹੈ ਜਾਂ ਜਿਸ ਤਰੀਕੇ ਦਾ ਕੌਮ ਵਿੱਚ ਪੂਰਾ ਸਿਨੈਰੀਓ ਚੱਲ ਰਿਹਾ ਹੈ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਪੂਰਾ ਸਿਨੈਰੀਓ ਬਣ ਰਿਹਾ ਹੈ ਇੱਕ ਦੂਸਰੇ ਨੂੰ ਥੱਲੇ ਲਾਉਣ ਦਾ ਜਾਂ ਫਿਰ ਜਿਸ ਤਰੀਕੇ ਅਕਾਲੀ ਦਲ ਕੰਮ ਕਰ ਰਿਹਾ ਹੈ, ਇਹ ਸਭ ਤੋਂ ਕਿਤੇ ਨਾ ਕਿਤੇ ਪ੍ਰਤੀਤ ਜ਼ਰੂਰ ਹੋ ਰਿਹਾ ਹੈ ਕਿ ਪੰਥ ਦੇ ਆਗੂਆਂ ਨੂੰ ਜਾਂ ਪੰਥ ਦੇ ਨੁਮਾਇੰਦਿਆਂ ਨੂੰ ਪੰਥ ਨਾਲ ਲਾਗਾ ਦਾਗਾ ਕੋਈ ਨਹੀਂ ਹੈਗਾ।
ਹੂੰ
ਇਹ ਸਭ ਦੇ ਦਰਮਿਆਨ ਇੱਕ ਗੱਲ ਹੋਰ ਹੈ ਸੁਖਬੀਰ, ਜੇ ਆਪਾਂ ਗਿਆਨੀ ਰਘਬੀਰ ਸਿੰਘ ਦੀ ਇੱਕ ਬਿਆਨ ਸੁਣੀਏ, ਦੇਖੋ ਲਗਾਤਾਰ ਮਨਪ੍ਰੀਤ ਸਿੰਘ ਇਆਲੀ ਨੇ ਵੀ ਜਿਹੜਾ ਹੈ ਧਾਮੀ ਸਾਹਿਬ ਨੂੰ ਚਿੱਠੀ ਲਿਖੀ ਝੁੰਦਾ ਸਾਹਿਬ ਨੇ ਧਾਮੀ ਸਾਹਿਬ ਨੂੰ ਚਿੱਠੀ ਲਿਖੀ ਕਿ ਭਾਈ ਸੱਤ ਮੈਂਬਰੀ ਕਮੇਟੀ ਉਸ ਤਰੀਕੇ ਕੰਮ ਨਹੀਂ ਕਰ ਰਹੀ ਜਿਸ ਤਰੀਕੇ ਸ਼੍ਰੀ Akal takhat sahib ਦੇ ਹੁਕਮ ਸਨ।
ਜੀ,
ਇਸ ਤੋਂ ਬਾਅਦ ਜੋ ਗੱਲ ਧਾਮੀ ਸਾਹਿਬ ਨੇ ਮੀਟਿੰਗ ਕੀਤੀ ਗਾਂਹ ਜਾ ਕੇ ਗਿਆਨੀ ਰਘਬੀਰ ਸਿੰਘ ਨਾਲ ਰਘਬੀਰ ਸਿੰਘ ਦਾ ਉਸ ਤੋਂ ਬਾਅਦ ਬਿਆਨ ਆਉਂਦਾ ਹੈ ਕਿ ਸਾਨੂੰ ਅਹੁਦਿਆਂ ਦੀ ਜਿਹੜਾ ਹੈ ਉਹ ਮਾਣ ਕਰਨਾ ਚਾਹੀਦਾ ਹੈ, ਅਹੁਦਿਆਂ ਨੂੰ ਲੈ ਕੇ ਜਿਹੜਾ ਹੈ ਸਤਿਕਾਰ ਕਰਨਾ ਚਾਹੀਦਾ, ਜਿਹੜਾ ਵੀ ਅਹੁਦਾ ਜਿਹਨੂੰ ਦਿੱਤਾ ਗਿਆ।
ਜੀ, ਹੂੰ
ਇਹਦਾ ਮਤਲਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਮੰਨ ਲਈ ਕਿ ਕਮੇਟੀ ਜਿਸ ਤਰੀਕੇ ਕੰਮ ਕਰ ਰਹੀ ਹੈ ਕਰਨ ਦਿਓ।
ਹੂੰ
ਹੁਣ ਇਹਦੇ ਪਿੱਛੇ ਕਾਰਨ ਨੇ ਸੁਖਬੀਰ, ਹੁਣ ਇਹ ਕਾਰਨ ਕਿਹੜੇ ਨੇ ਇਹਦਾ ਤਾਂ ਇਹਦੇ ਤੋਂ ਝਾਤ ਜਿਹੜੀ ਹੈ ਜਾਂ ਫਿਰ ਇਸ ਗੱਲ ਤੋਂ ਪਰਦਾ ਉਹ ਗਿਆਨੀ ਰਘਬੀਰ ਸਿੰਘ ਹੀ ਹਟਾ ਸਕਦੇ ਨੇ।
ਪਿਛਲੇ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਹੈ, ਪਿਛਲੇ ਦਿਨਾਂ ਦੇ ਵਿੱਚ ਜਿਵੇਂ ਜ਼ਿਕਰ ਤੁਸੀਂ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਗੱਡੀ ਦੇ ਵਿੱਚ ਬੈਠ ਕੇ ਇੱਕ ਬਿਆਨ ਆਪਣਾ ਜਾਰੀ ਕੀਤਾ ਗਿਆ ਸੀ, ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਦਿੱਤੀ ਗਈ, ਪਾਈ ਗਈ। ਉਹ ਵੀਡੀਓ ਜਿਹੜੀ, ਉਸ ਵੀਡੀਓ ਦੇ ਵਿੱਚ ਉਹਨਾਂ ਨੇ ਖੁਲਾਸੇਨੁਮਾ ਗੱਲਾਂ ਕਹੀਆਂ ਸੀ, ਕੁਝ ਕੁ ਰੋਹ ਵੀ ਉਹਨਾਂ ਦਾ ਦੇਖਣ ਨੂੰ ਮਿਲਿਆ, ਗੁੱਸਾ ਮਲਾਲ ਵੀ ਵੇਖਣ ਨੂੰ ਮਿਲਿਆ। ਉਹ ਕਹਿੰਦੇ ਕਿ ਭਾਈ ਲਾਓ ਮੈਨੂੰ ਛੇਤੀ ਮੈਂ ਆਪਣੀ ਗੱਲ ਰੱਖਾਂ, ਉਹ ਕਹਿੰਦੇ ਲਾਓ ਮੈਨੂੰ ਛੇਤੀ ਮੈਂ ਆਪਣੇ ਪੱਖ ਦੀ ਗੱਲ ਕਰ ਸਕਾਂ। ਉਹਨਾਂ ਦਾ ਇਹ ਮਲਾਲ, ਗੁੱਸਾ ਜਾਂ ਫਿਰ ਕਹਿ ਲਈਏ ਇਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਬਦਾਵਲੀ ਜਿਹੜੀ ਹੈ, ਕਿਤੇ ਨਾ ਕਿਤੇ ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦੇ ਕੋਲ ਵੀ ਜਾਣਕਾਰੀਆਂ ਪਹੁੰਚੀਆਂ ਹੋਣਗੀਆਂ, ਕਿਉਂਕਿ ਪਹਿਲਾਂ ਉਹ ਜਿਹੜੇ ਜਥੇਦਾਰ ਰਹਿ ਚੁੱਕੇ ਨੇ ਸ਼੍ਰੀ Akal takhat sahib ਦੇ, ਲੋਕ ਤਾਂ ਉਹੀ ਘੁੰਮਦੇ ਹੋਣਗੇ, ਸੂਤਰਧਾਰ ਤਾਂ ਉਹਨਾਂ ਦੇ ਵੀ ਉਹੀ ਹੋਣਗੇ, ਉਹਨਾਂ ਦੇ ਵੱਲੋਂ ਹੀ ਜਾਣਕਾਰੀਆਂ ਉਹਨਾਂ ਨੂੰ ਵੀ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਹੋਣਗੀਆਂ। ਤਾਂ ਅੰਦਰ ਕਿਤੇ ਕੋਈ ਵੱਡੀ ਖਿਚੜੀ ਪੱਕ ਰਹੀ ਹੈ, ਇਹਨੂੰ ਆਪਾਂ ਸੋਚ ਵਿਚਾਰ ਸਕਦੇ ਹਾਂ ਜਾਂ ਅਨੁਮਾਨ ਇਸ ਦਾ ਲਗਾਇਆ ਜਾ ਸਕਦਾ, ਕਿਉਂਕਿ ਸਿਆਸੀ ਗਲਿਆਰਿਆਂ ਦੇ ਵਿੱਚ, ਪੰਥਕ ਗਲਿਆਰਿਆਂ ਦੇ ਵਿੱਚ ਵੀ ਇਹਦੀਆਂ ਗੱਲਾਂ ਜਿਹੜੀਆਂ ਨੇ ਉੱਠ ਰਹੀਆਂ ਨੇ।
ਬਿਲਕੁਲ ਸੁਖਬੀਰ, ਦੇਖੋ ਹੁਣ ਮੌਕਾ ਮੌਕਾ ਬਣਦਾ ਹੁੰਦਾ ਹਰ ਇੱਕ ਚੀਜ਼ ਦਾ। ਦੋ ਦਸੰਬਰ ਵਾਲਾ ਵੀ ਇੱਕ ਮੌਕਾ ਬਣਿਆ ਸੀ। ਕਦੀ ਤੁਸੀਂ ਸੋਚਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਸ ਤਰੀਕੇ ਝੋਲੀਆਂ ਅੱਡ ਕੇ ਵੱਡੇ ਤੋਂ ਵੱਡੇ ਗੁਨਾਹ ਆਪਣੀ ਝੋਲੀ 'ਚ ਪਵਾ ਲੈਣਗੇ? ਸੋ ਹੁਣ ਇੱਕ ਮੌਕਾ ਹੋਰ ਬਣਿਆ ਸੀ, ਉਹ ਬਣਿਆ ਸੀ ਕਿ ਜਾਂਚ ਜਿਹੜੀ ਕਮੇਟੀ ਹੈ ਉਹਨੂੰ ਲੈ ਕੇ ਤੇ ਨਾਲ ਦੀ ਨਾਲ ਜੋ ਸੱਤ ਮੈਂਬਰੀ ਕਮੇਟੀ ਹੈ ਉਹਨੂੰ ਲੈ ਕੇ। ਤੇ ਹੁਣ ਜਦੋਂ ਜਥੇਦਾਰ ਸਾਹਿਬਾਨ ਇੱਥੋਂ ਚਲੇ ਗਏ ਨੇ, ਹਲੇ ਦਸ ਦਿਨ ਪੰਦਰਾਂ ਦਿਨ ਹਜੇ ਤੱਕ ਆਉਣ ਦੀ ਕੋਈ ਡੇਟ ਫਿਕਸ ਨਹੀਂ, ਆਉਣ ਦੀ ਕੋਈ ਟਿਕਟ ਨਹੀਂ ਹਜੇ ਤੱਕ ਮਨਜ਼ੂਰ ਹੋਈ ਹੈ ਕਿ ਕਦੋਂ ਆਣਾ ਕਦੋਂ ਨਹੀਂ ਆਣਾ।
ਮਤਲਬ ਜੇਕਰ ਮੈਂ ਤੁਹਾਨੂੰ ਕਹਾਂ ਕਿ ਸੁਖਬੀਰ ਜੀ ਦਸ ਦਿਨ ਲਈ ਵੀ ਜਥੇਦਾਰ ਬਾਹਰ ਗਏ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਦਸ ਦਿਨ ਪਿੱਚ ਤੇ ਖੇਡਣ ਦਾ ਖੁੱਲ੍ਹਾ ਮੌਕਾ ਹੈ।
ਹੂੰ ਹੂੰ
ਚਾਹੇ ਉਹ ਦਸ ਦਿਨ ਦੇ ਵਿੱਚ ਪੰਜਾਹ ਲੱਖ ਭਰਤੀਆਂ ਕਰ ਲਏ, ਚਾਹੇ ਉਹ ਕਰ ਲਏ ਇੱਕ ਲੱਖ, ਉਹ ਆਪਣਾ ਟੀਚਾ ਪੂਰਾ ਕਰ ਲਏ ਨਾ ਕਰ ਲਏ, ਪਰ ਅਗਲੇ ਨੂੰ ਦਿਨ ਮਿਲ ਗਏ ਨੇ।
ਹੂੰ
ਹੁਣ ਇਸ ਤੋਂ ਬਾਅਦ ਜਥੇਦਾਰ ਸਾਹਿਬਾਨ ਕੀ ਫੈਸਲਾ ਲੈਂਦੇ ਨੇ, ਕੀ ਉੱਤੇ ਉੱਤੇ ਸੁਣਵਾਈ ਕਰਦੇ ਨੇ, ਵੱਖਰੀਆਂ ਗੱਲਾਂ ਨੇ। ਪਰ ਜਿਹੜਾ ਤੁਸੀਂ
ਇਹ ਇੱਥੇ ਆਸਥਾ ਅਸੀਂ ਪ੍ਰਗਟਾਉਂਦੇ ਹਾਂ ਕਿ ਚੰਗਾ ਹੋਵੇ, ਹਾਂ ਪੱਖੀ ਹੋਵੇ। ਪਰ ਵਿਵੇਕ, ਲਾਸਟ ਸਵਾਲ ਦੇ ਨਾਲ ਆਪਾਂ ਸਮਾਪਤੀ ਕਰਾਂਗੇ। ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਇਸ ਵਕਤ, ਜਿਵੇਂ ਤੁਸੀਂ ਕਿਹਾ ਕਿ ਭਰਤੀ ਭਾਵੇਂ ਪੰਜ ਲੱਖ ਕਰ ਲਈ ਜਾਵੇ, ਪਰ ਇੱਕ ਤਰੀਕ ਨੂੰ ਤਾਂ ਪ੍ਰਧਾਨ ਚੁਣਿਆ ਜਾਣਾ ਹੈ। ਹੁਣ ਇਸ ਚੀਜ਼ ਦੇ ਬਾਰੇ ਕੀ ਖਿਆਲ ਨੇ, ਇਸ ਚੀਜ਼ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਪਿਛਲੇ ਪੰਤਾਲੀ ਦਿਨਾਂ ਦੇ ਵਿੱਚ ਕਾਰਵਾਈਆਂ ਦਾ ਦੌਰ ਨਹੀਂ ਉਸ ਤਰੀਕੇ ਚੱਲ ਸਕਿਆ ਜਿਵੇਂ ਸ਼੍ਰੀ Akal takhat sahib ਤੋਂ ਫਰਮਾਨ ਹੋਇਆ ਸੀ, ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵਾਪਸ ਪੰਜਾਬ ਆਉਣ ਤੇ ਸ਼੍ਰੀ Akal takhat sahib ਤੇ ਆ ਕੇ ਆਪਣੀਆਂ ਸੇਵਾਵਾਂ ਦੁਬਾਰਾ ਬਹਾਲ ਕਰਨ ਤੇ ਉਹਨਾਂ ਦੇ ਵੱਲੋਂ ਉਹ ਪੰਦਰਾਂ ਦਿਨਾਂ ਦੇ ਵਿੱਚ ਕਾਰਵਾਈਆਂ ਕਰ ਦਿੱਤੀਆਂ ਜਾਣਗੀਆਂ ਜਾਂ ਫਿਰ ਪੰਦਰਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਹਨਾਂ ਕਾਰਵਾਈਆਂ ਨੂੰ ਕਰਨ ਦੇ ਲਈ ਮੰਨੇਗੀ? ਇਹ ਸਵਾਲ ਦੇ ਬਾਰੇ ਕੀ ਕਹਿਣਾ?
ਦੇਖੋ ਜੀ, ਹੁਣ ਹੋਊਗਾ ਤਾਂ ਉਹੀ ਜੋ ਹੁਕਮ ਮੈਂ ਕਹਿੰਦਾ ਕਿ ਉੱਪਰੋਂ ਆਉਣਗੇ, ਕਿਉਂਕਿ ਪੰਥ ਦੇ ਦਿਮਾਗ ਦੇ ਵਿੱਚ ਤੇ ਦਿਲਾਂ ਦੇ ਵਿੱਚ ਇਹ ਸਵਾਲ ਘੁੰਮਣੇ ਸ਼ੁਰੂ ਹੋ ਗਏ ਨੇ।
ਹੂੰ ਹੂੰ
ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪੂਰਾ ਸਿਨੈਰੀਓ ਵਾਪਰਿਆ, ਜਦੋਂ ਗਿਆਨੀ ਰਘਵੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਇਆ ਗਿਆ, ਉਸ ਤੋਂ ਬਾਅਦ ਜਦੋਂ ਪੰਦਰਾਂ ਦਿਨ ਦਾ ਸਮਾਂ ਵਧਾ ਕੇ ਇੱਕ ਮਹੀਨਾ ਕਰਤਾ ਗਿਆ, ਤਾਂ ਤਾਂ ਤੁਹਾਨੂੰ ਯਾਦ ਹੋਏਗਾ ਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਗੱਲ ਕਹਿ ਕੇ ਗਏ ਸੀ ਜਾਂਦੇ ਜਾਂਦੇ, ਕਹਿੰਦੇ ਮੇਰੇ ਕੋਲ ਬੋਲਣ ਲਈ ਬਹੁਤ ਕੁਝ ਪਿਆ ਤੇ ਮੈਂ ਜਿਸ ਦਿਨ ਬੋਲੂੰਗਾ ਗਰਦ ਉੱਠੂਗੀ।
ਹੂੰ ਕਰ ਦਿੱਤਾ ਗਿਆ, ਹਾਂ,
ਤੇ ਹੁਣ ਗਰਦ ਕਿਹੜੀ ਆਪਣੇ ਅੰਦਰ ਸਾਂਭੀ ਬੈਠੇ ਨੇ, ਇਹ ਵੀ ਗੱਲਾਂ ਨੇ। ਕਿਤੇ ਉਸ ਗਰਦ ਦੀ ਲਪੇਟ ਦੇ ਵਿੱਚ ਜਾਂ ਫਿਰ ਜੋ ਪੱਚੀ ਤਰੀਕ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ ਨੰਦੇੜ ਸਾਹਿਬ ਦੀ ਸਟੇਜ ਦੇ ਉੱਤੇ ਕਿ ਸਾਨੂੰ ਹੁਣ ਸ਼ਰਮ ਕਰਨੀ ਚਾਹੀਦੀ ਹੈ, ਸਾਨੂੰ ਚੂੜੀਆਂ ਤੱਕ ਮਿਲ ਰਹੀਆਂ ਸੀਗੀਆਂ, ਲੋਕ ਸਾਡੇ ਵਿੱਚੋਂ ਜਥੇਦਾਰ ਫੂਲਾ ਸਿੰਘ ਦੇਖਣਾ ਚਾਹੁੰਦੇ ਸੀਗੇ, ਪਰ ਅੱਜ ਜੋ ਪੂਰੀ ਘਟਨਾ ਵਾਪਰੀ ਹੈ, ਜਥੇਦਾਰ ਫੂਲਾ ਸਿੰਘ ਦੀ ਝਲਕ ਆਉਣੀ ਪੰਥ ਨੂੰ ਬੰਦ ਹੋ ਗਈ ਹੈ ਸੁਖਬੀਰ, ਇਹ ਵੀ ਹੈ।
ਹੂੰ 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 ਹੂੰ
ਤੇ ਹੁਣ ਪੰਥ ਇਹ ਵੀ ਕਹਿ ਰਿਹਾ ਕਿ ਨਾ ਤਾਂ ਹੁਣ ਕੋਈ ਜਥੇਦਾਰ ਫੂਲਾ ਸਿੰਘ ਬਣ ਸਕਦਾ ਹੈ ਤੇ ਪੰਥ ਹੁਣ ਬੇਸਹਾਰਾ ਤੁਰਿਆ ਫਿਰਦਾ। ਪਰ ਵੱਡਾ ਸਵਾਲ ਇੱਥੇ ਇਹੀ ਹੈ ਕਿ ਜਿਹੜਾ ਵੀ ਇਹ ਸਮਾਂ ਦਿੱਤਾ ਗਿਆ, ਇਸ ਦੇ ਵਿੱਚ ਅਕਾਲੀ ਦਲ ਖੁੱਲ੍ਹਾ ਖੇਡੇਗੀ, ਇਸ ਦੇ ਵਿੱਚ ਜਿਹੜੀ ਜਾਂਚ ਕਮੇਟੀ ਹੈ ਤਿੰਨ ਮੈਂਬਰੀ ਉਹ ਖੁੱਲ੍ਹਾ ਖੇਡੇਗੀ, ਤੇ ਜਿਹੜਾ SGPC ਦੀ ਜਾਂਚ ਕਮੇਟੀ ਉਹ ਵੀ ਪੂਰਾ ਖੇਡੇਗੀ ਤੇ SGPC ਆਪਣੀਆਂ ਕਾਰਵਾਈਆਂ ਵੀ ਕਰੇਗੀ।
ਜੀ
ਪਰ ਹੁਣ ਵੱਡਾ ਸਵਾਲ ਇਹ ਹੈ ਕਿ ਜਿਹੜੇ ਪੰਥ ਨੂੰ ਹੁਣ ਉਮੀਦ ਜਾਗਣ ਲੱਗ ਗਈ ਸੀ, ਜਿਹੜੇ ਪੰਥ ਨੂੰ ਹੁਣ ਜਥੇਦਾਰ ਸਾਹਿਬਾਨਾਂ ਤੋਂ ਉਮੀਦ ਸੀ ਕਿ ਫੈਸਲਾ ਕਰਨਗੇ ਜਥੇਦਾਰ ਫੂਲਾ ਸਿੰਘ ਵਰਗਾ, ਜਿਸ ਪੰਥ ਨੂੰ ਹੁਣ ਇਹ ਲੱਗਣ ਲੱਗ ਗਿਆ ਸੀ ਕਿ ਸ਼੍ਰੀ Akal takhat sahib ਸਭ ਤੋਂ ਸਰਬੋਤਮ ਹੈ, ਸਰਬ ਤੋਂ ਉੱਚਾ ਹੈ, ਇਹ ਤੇ ਜਿਹੜਾ ਦਾਗ ਲੱਗਿਆ ਆ ਰਿਹਾ ਸੀ ਪਿਛਲੇ ਲੰਬੇ ਚਿਰ ਤੋਂ ਕਿ ਮੁਲਾਜ਼ਮ ਜਥੇਦਾਰ ਨੇ ਇਹ ਤਨਖਾਹਾਂ ਤੇ ਕੰਮ ਕਰਦੇ ਨੇ, ਉਹਦਾ ਟੈਗ ਹਟਣ ਲੱਗ ਗਿਆ। ਪਰ ਉਸ ਰਾਸਤੇ ਨੂੰ ਜਿਹੜਾ ਫਿਰ ਇੱਕ ਵਾਰੀ ਜਹਾਜ਼ ਲੈ ਕੇ ਖੁਦ ਗਿਆਨੀ ਰਘਬੀਰ ਸਿੰਘ ਉੱਥੇ ਪਹੁੰਚ ਗਏ ਨੇ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਹੈ ਕੀਮਤੀ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਕਰਨ ਦੇ ਲਈ। ਸੋ ਇਸ ਵਕਤ ਮਲਾਲ ਤਾਂ ਜ਼ਰੂਰ ਬਣਿਆ ਪਿਆ, ਇਸ ਵਕਤ ਕਾਰਵਾਈਆਂ ਦਾ ਦੌਰ ਜਿਸ ਤਰੀਕੇ ਚੱਲਣਾ ਚਾਹੀਦਾ ਸੀ ਉਹ ਚੱਲ ਨਹੀਂ ਰਿਹਾ। ਹਾਲਾਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵਿਦੇਸ਼ ਦੇ ਵਿੱਚ ਜਾਇਆ ਗਿਆ, ਇਸ ਦੇ ਉੱਪਰ ਕੋਈ ਵੀ ਟੀਕਾ ਟਿੱਪਣੀ ਸਾਡੇ ਵੱਲੋਂ ਨਹੀਂ ਕੀਤੀ ਜਾ ਰਹੀ, ਪਰ ਨਾਲ ਦੀ ਨਾਲ ਵੱਡਾ ਸਵਾਲ ਇਹ ਜ਼ਰੂਰ ਉੱਠ ਰਿਹਾ ਹੈ, ਬਾਗੀ ਧੜੇ ਦੇ ਵੱਲੋਂ ਵੀ ਦੱਬੇ ਬੁੱਲਾਂ ਦੇ ਨਾਲ ਇਹ ਗੱਲ ਕਹੀ ਜਾ ਰਹੀ ਹੈ, ਦਬੀ ਜ਼ੁਬਾਨ ਦੇ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਤਰੀਕੇ ਜਾਣਾ ਨਹੀਂ ਸੀ ਚਾਹੀਦਾ। ਇਸ ਵਕਤ ਇਹ ਐਡਾ ਵੱਡਾ ਸ਼ਿਸ਼ੂਪਣ ਜਿਹੜਾ ਪੰਥ ਦੇ ਵਿੱਚ ਪੈਦਾ ਹੋਇਆ ਹੋਇਆ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਹੋ ਸਕਦਾ ਹੈ ਕਿਸੇ ਸਿੱਖ ਪ੍ਰਚਾਰ ਦੇ ਲਈ ਜਾਂ ਫਿਰ ਰੀਤੀ ਰਿਵਾਜ ਜਿਹੜੇ ਨੇ ਜਿਸ ਤਰੀਕੇ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ ਵੀ ਬਹੁਤ ਸਾਰੇ ਪ੍ਰਚਾਰ ਨੂੰ ਲੈ ਕੇ ਕਾਰਵਾਈਆਂ ਦੇ ਦੌਰ ਚੱਲਦੇ ਨੇ, ਉਹਨਾਂ ਦੇ ਮੁਤਲਕ ਜਾਇਆ ਗਿਆ ਹੋਵੇ, ਇਸ ਦੇ ਬਾਰੇ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਪਰ ਵਿਦੇਸ਼ ਜਾਣਾ ਇਸ ਵਕਤ ਜ਼ਰੂਰ ਵੱਡੇ ਸਵਾਲ ਖੜੇ ਕਰ ਗਿਆ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਦੇ ਉੱਪਰ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਆਪਣਾ ਸਟੈਂਡ ਸਪਸ਼ਟ ਰੱਖਣ ਦੀ ਗੱਲ ਕਹੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਕਮਾਂ ਦੀ ਤਾਮੀਲ ਇਨ ਬਿਨ ਨਹੀਂ ਕੀਤੀ ਗਈ। ਇਨ ਬਿਨ ਸ਼ਬਦ ਦੇ ਉੱਪਰ ਤਵੱਜੋ ਮੈਂ ਤਾਂ ਕਰਕੇ ਦਿੱਤੀ ਹੈ ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਸ਼ਬਦ ਨੂੰ ਖਾਸ ਤੌਰ ਦੇ ਉੱਪਰ ਕਿਹਾ ਗਿਆ ਸੀ ਕਿ ਹਾਂ, ਇਸ ਸਾਰੀ ਕਾਰਵਾਈ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇਨ ਬਿਨ ਇਹ ਹੁਕਮਾਂ ਦੀ ਤਾਮੀਲ ਨਹੀਂ ਹੋਈ। ਸੋ ਹੁਣ ਦਰਸ਼ਕਾਂ ਦੇ ਕੋਲ ਵੀ ਇਹ ਸਵਾਲ ਅਸੀਂ ਛੱਡਦੇ ਹਾਂ ਕਿ ਦਰਸ਼ਕ ਕੀ ਚਾਹੁੰਦੇ ਨੇ, ਉਹਨਾਂ ਦੇ ਵੱਲੋਂ ਇਸ ਸਾਰੇ ਮਸਲੇ ਮਫਾਦ ਦੇ ਉੱਪਰ ਕੀ ਸੋਚਿਆ ਵਿਚਾਰਿਆ ਜਾ ਰਿਹਾ ਹੈ ਕਿ ਵਾਕਿਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਸ ਦੇ ਵੱਲੋਂ ਗਿਣੀ ਮਿੱਥੀ ਸਾਰੀ ਰਣਨੀਤੀ ਦੇ ਤਹਿਤ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਭਾਈ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਕਿਉਂ ਨਹੀਂ ਲਿਆ ਜਾ ਰਿਹਾ, ਉਦੋਂ ਵਰਕਿੰਗ ਕਮੇਟੀ ਦੇ ਮੈਂਬਰ ਹੀ ਇਕੱਠੇ ਨਹੀਂ ਸੀ ਹੁੰਦੇ, ਉਸ ਵਕਤ ਵਰਕਿੰਗ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸ਼ਾਇਦ ਸਮਾਂ ਨਹੀਂ ਸੀ ਦਿੱਤਾ ਜਾਂਦਾ ਕਿ ਇਕੱਠੇ ਹੋ ਕੇ ਇਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਈਏ। ਤੇ ਇਧਰਲੇ ਪਾਸੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵਿਦੇਸ਼ ਜਾਣ ਦੀ ਗੱਲ ਜਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਨਾਲ ਦੀ ਨਾਲ ਖਬਰਾਂ ਜਿਹੜੀਆਂ ਨੇ ਵੱਖ-ਵੱਖ ਮੀਡੀਆ ਚੈਨਲਾਂ ਦੇ ਵੱਲੋਂ ਪ੍ਰਕਾਸ਼ਿਤ ਕਰ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਕਹਿ ਲਈਏ ਨਸ਼ਰ ਕਰ ਦਿੱਤੀਆਂ ਜਾਂਦੀਆਂ ਨੇ ਕਿ ਭਾਈ ਕੱਲ ਨੂੰ ਵਰਕਿੰਗ ਕਮੇਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਮੀਟਿੰਗ ਹੋਣ ਵਾਲੀ ਹੈ। ਹੁਣ ਵੱਡੀ ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਦੇ ਉੱਤੇ ਵਿਚਾਰ ਵਿਮਰਸ਼ ਕੀਤਾ ਜਾਣਾ ਹੈ ਜਾਂ ਫਿਰ ਸੱਤ ਮੈਂਬਰੀ ਕਮੇਟੀ ਦੇ ਵਿੱਚ ਕਾਰਵਾਈਆਂ ਕੀ ਹੋਣਗੀਆਂ, ਕਿਹਨੂੰ ਕਿਸ ਤਰੀਕੇ ਦੇ ਨਾਲ ਕਿੱਥੇ ਰੱਖ ਕੇ ਉਸ ਦੇ ਕੋਲੋਂ ਸੇਵਾਵਾਂ ਲਈਆਂ ਜਾਣਗੀਆਂ, ਕਿ ਇਹਦੇ ਬਾਰੇ ਵਿਚਾਰ ਗੋਸ਼ਟੀਆਂ ਹੋਣਗੀਆਂ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਵੱਡਾ ਸਵਾਲ ਜਿਹੜਾ ਬਣਿਆ ਹੋਇਆ ਹੈ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਵਿਦੇਸ਼ ਦੌਰਾ ਜਿਹੜਾ ਹੈ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੱਡੀ ਉਸ ਪਿੱਚ ਨੂੰ ਜ਼ਰੂਰ ਪੱਧਰਾ ਕਰ ਗਿਆ, ਜਿਸ ਦੇ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਮਨਮਰਜ਼ੀਆਂ ਕਰ ਸਕਦੀ ਹੈ, ਜਿਵੇਂ ਉਹਨਾਂ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਪਹਿਲਾਂ ਦਰਕਨਾਰ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ। ਸੋ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਕਰਦੇ ਰਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਣਕਾਰੀਆਂ ਭਰਪੂਰ ਤਮਾਮ ਰਿਪੋਰਟਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਇਸੇ ਤਰੀਕੇ ਸਾਂਝੀਆਂ ਕਰਦੇ ਰਹਾਂਗੇ। ਬਹਰਹਾਲ ਇਸ ਵੱਡੇ ਬਣੇ ਸਵਾਲ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਟਿੱਪਣੀ ਦੇ ਰੂਪ ਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਮਨ ਦੇ ਬਲਬਲੇ ਸਾਂਝੇ ਜ਼ਰੂਰ ਕਰਦੇ ਰਹਿਣਾ।